ਕਮਾਂਡ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਦੋ ਵਿਕਤੀਆਂ ਨੂੰ ਕੀਤਾ ਕਾਬੂ ਜਿਨ੍ਹਾਂ ਕੋਲ ਵੱਡੀ ਮਾਤਰਾ ਵਿੱਚ ਹੈਰੋਇਨ ਬਰਾਮਦ ਕੀਤੀ ਗਈ ਹੈ ਇਸ ਸਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਆ ਥਾਣਾ ਮੁਖੀ ਕਮਾਂਡ ਐਸਐਚਓ ਬਲਜੀਤ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਐਸਐਸਪੀ ਬਟਾਲਾ ਸਹਿਲ ਕਾਸਿਮ ਮੇਰ ਆਈਪੀਐਸ ਦੀਆਂ ਸਖਤ ਹਦਾਇਤਾਂ ਅਨੁਸਾਰ ਕਮਾਂਡ ਪੁਲਿਸ ਨੇ ਦੋ ਵਿਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਕਾਬੂ ਕੀਤੇ ਗਏ ਵਿਕਤੀ ਵਿੱਚ ਇੱਕ ਜੋਬਨਪ੍ਰੀ ਜਿਹਦੇ ਕੋਲ 200 ਗ੍ਰਾਮ ਹੈਰੋਇਨ ਅਤੇ ਮਨਜੋਤ ਸਿੰਘ ਵਾਸੀ ਕਮਾਂਡ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਜੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਟਾਲਾ ਵੱਲੋਂ ਜੋ ਹੈਗੇ ਡਿਊਟੀ ਸਾਹਿਬ ਵੱਲੋਂ ਜੋ ਸਾਨੂੰ ਅ ਨਿਰਦੇਸ਼ ਦਿੱਤੇ ਗਏ ਹੈਗੇ ਆ ਮੇਨ ਜਿਹੜੀ ਹੈਗੀ ਆ ਨਸ਼ਿਆਂ ਦੇ ਸਬੰਧੀ ਜਿਹੜੀ ਪਿੰਡ-ਪਿੰਡ ਵਿੱਚ ਸ਼ਹਿਰ-ਸ਼ਹਿਰ ਦੇ ਵਿੱਚ ਜਾ ਕੇ ਜਿਹੜੇ ਅਸੀਂ ਉਹ ਵੇਚਣ ਵਾਲੇ ਤੇ ਜਿਹੜੇ ਪੀਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਦਾਖਲ ਕਰਾਰੇ ਪੀਣ ਵਾਲੇ ਜਿਹੜੇ ਵੇਚਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਕੱਲ ਸਾਨੂੰ 1 200 ਗ੍ਰਾਮ ਫਿਰਨ ਅਸੀਂ ਫੜਿਆ ਜੋ ਬਨਪਰੀਤ ਆ ਜੋ ਨੰਗਲ ਦਾ ਰਹਿਣ ਵਾਲਾ ਹੈਗਾ ਜਿਹੜਾ ਕਮਾਨ ਥਾਣੇ ਦੇ ਵਿੱਚ ਹੀ ਪੈਂਦਾ ਹੈਗਾ ਇਹਦੇ ਕੋਲ ਅਸੀਂ 200 ਗ੍ਰਾਮ ਕਲਰ ਰਿਕਵਰ ਕੀਤੀ ਜਿਹੜਾ ਕਿ ਮੇਨ ਵੇਸਟ ਆਏਗਾ ਦੂਸਰਾ ਅਸੀਂ ਮਨਜੋਤ ਫੜਿਆ ਜਿਹਦੇ ਕੋਲ 100 ਗ੍ਰਾਮ ਅਸੀਂ ਇਹਨਾਂ ਦਾ ਅਮਦ ਕਿਤੇ ਹੈਗੀ ਆ ਜਿਹੜੇ ਕਿ ਇਹ ਵੇਚਦੇ ਸੀ ਤੇ گاਾਂ ਵੀ ਇਹਨਾਂ ਦੀ ਜਿਹੜੀ ਅਸੀਂ ਉਹ ਤਫ਼ਤੀਸ਼ ਜੇ ਕਰ ਰਹੇ ਹੈਗੇ ਆ ਵੀ ਮੇਨ ਜਿਹੜੀ ਕਿੱਥੋਂ ਲੈ ਕੇ ਆ ਰਹੇ ਹੈਗੇ ਆ ਤੇ ਅੱਗੇ ਤੱਕ ਜਿਹੜੀ ਸਾਰੀ ਅਸੀਂ ਉਹ ਰਿਕਵਰ ਕਰਾਂਗੇ ਸਾਰੇ ਉਹ ਘਮਾਨ ਪਿੰਡ ਦਾ ਰਹਿਣ ਵਾਲਾ ਇਹ ਪਹਿਲਾਂ ਵੀ ਇਹਨਾਂ ਤੇ ਕੋਈ ਕਦਮੇ ਦਰਜ ਨਹੀਂ ਹਾਂਜੀ ਪਹਿਲਾਂ ਵੀ ਇਹਨਾਂ ਦੇ ਹੈਗੇ ਆ ਇਹ ਲੋਕਲ ਸਪਲਾਈ ਕਰਦੇ ਸੀ ਜਾਂ ਬਾਹਰ ਸਪਲਾਈ ਕਰਦੇ ਸੀ ਜੀ ਲੋਕਲੀ ਬਸ ਇੱਥੇ ਸਪਲਾਈ ਕਰਦੇ ਸੀ ਕਿਉਂ ਤੇ ਜਿਹੜੀ ਕਿ ਸਾਨੂੰ ਬਹੁਤ ਵਧੀਆ ਰਿਕਵਰੀ ਹੋਈ ਹੈ ਇਹਦੇ ਵਿੱਚ ਜੋ ਐਸਐਸਪੀ ਸਾਹਿਬ ਚੁੰਦੇ ਹੈਗੇ ਇਸ ਪੰਜਾਬ ਸਰਕਾਰ ਸੰਦੇ ਹੈਗੀ ਆ ਉਹਦੇ ਮਦਦਕ ਜਿਹੜੀ ਸਾਡੀ ਸਾਰੀ ਪੁਲਿਸ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਅਸੀਂ ਇਹ ਕੰਮ ਕਰਕੇ